ਖਾਲਿਸਤਾਨ ਜਿੰਦਾਬਾਦ, ਪੰਜਾਬ ਹੱਲ ਖਾਲਿਸਤਾਨ, ਪੰਜਾਬ ਹੱਲ ਖਾਲਿਸਤਾਨ। ਭਾਰਤੀ ਦਹਿਸ਼ਤਗਰਦ ਹਕੂਮਤ ਤੇ ਤਿਰੰਗੇ ਦੇ ਵਫਾਦਾਰ ਨੂੰ ਨਾਮ ਤੇ ਸੁਨੇਹਾ। ਇਸ ਦਹਿਸ਼ਤਗਰਦ ਤਿਰੰਗੇ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਗਾਤਾਰ ਜਾਰੀ ਹੈ।
ਇਹ ਅੱਜ ਜਿਹੜੀ ਚਿੰਤਾ ਦਾ ਵਿਸ਼ਾ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਇਟਲੀ ਦੇ ਵਿੱਚ ਕੁਝ ਕੁ ਬੰਦੇ ਜਿਹੜੇ ਆਪਣੇ ਆਪ ਨੂੰ ਬਹੁਤੇ ਪੰਥਕ ਲੀਡਰ ਅਖਵਾਉਣ ਵਾਲੇ ਦਸ ਬਾਰਾਂ ਜਾਣੇ ਸਾਡੇ ਨੌਜਵਾਨਾਂ ਨੂੰ ਬਲੈਕ ਲਿਸਟ ਕਰਵਾ ਰਹੇ ਆ। ਇਹ ਜਿਹੜੇ ਪੰਜ ਸੱਤ ਬੰਦੇ ਖਾਲਿਸਤਾਨ ਦੇ ਝੰਡੇ ਲੈ ਕੇ ਔਰ ਹਿੰਦੁਸਤਾਨ ਦਾ ਜਿਹੜਾ ਝੰਡਾ ਉਹਨੂੰ ਪਾੜਦੇ ਆ, ਇਹ ਕਰੋੜ ਪਾਪ ਆ, ਨਿਖੇਧੀ ਕਰਦੇ ਇਹਦੀ।
ਇਸ ਤਿਰੰਗੇ ਦੇ ਹੇਠ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਅਤੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਇਸੇ ਖੂਨੀ ਤਿਰੰਗੇ ਦੇ ਹੇਠ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ।
ਔਰ ਆਪ ਜੀ ਨੂੰ ਪਤਾ ਹੋਣਾ ਚਾਹੀਦਾ ਵੀ ਇਹੋ ਹੀ ਬੰਦੇ ਆਪਣੀਆਂ ਪ੍ਰਾਪਰਟੀਆਂ ਸੇਵ ਕਰਕੇ ਬੈਠੇ ਆ, ਆਪਣਾ ਕਾਰੋਬਾਰ ਸੇਵ ਕਰਕੇ ਬੈਠੇ ਆ, ਪਰ ਜਿਹੜੇ ਵਗਰਾ ਕੇ ਨਾਲ ਮੇਰੇ ਵੀਰਾਂ ਨੂੰ ਲੈ ਕੇ ਜਾਂਦੇ ਆ, ਉਹ ਬਲੈਕ ਲਿਸਟ ਹੋ ਰਹੇ ਆ।
ਤਿਰੰਗੇ ਦੇ ਜਿਹੜੇ ਇਟਲੀ ਦੇ ਵਿੱਚ ਵਫਾਦਾਰ ਹਨ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਤਿਰੰਗੇ ਦੀ ਹੋਂਦ ਖਤਮ ਕਰ ਦੇਣੀ ਹੈ।
ਜਿਹੜਾ ਤੁਸੀਂ ਹਿੰਦੁਸਤਾਨ ਦਾ, ਸਾਡੇ ਦੇਸ਼ ਦਾ ਝੰਡਾ ਪਾੜਦੇ ਆ, ਉਹ ਤੇ ਪਹਿਲਾਂ ਕੇਸਰੀ ਰੰਗ ਹੈ, ਸਿੱਖਾਂ ਨੇ ਕੁਰਬਾਨੀਆਂ ਦੇ ਕੇ ਲਿਆ, ਪਰ ਤੁਸੀਂ ਉੱਥੇ ਪਾੜ ਕੇ ਹੱਸਦੇ ਆ, ਪਰ ਇਹਦਾ ਅੰਜਾਮ ਬਹੁਤ ਵੱਡਾ ਭੁਗਤਣਾ ਪਊਗਾ।
ਖਾਲਿਸਤਾਨ ਰੈਫਰੈਂਡਮ ਦੇ ਨਾਲ ਪੰਜਾਬ ਨੂੰ ਹਿੰਦੁਸਤਾਨ ਦੇ ਕਬਜ਼ੇ ਚੋਂ ਆਜ਼ਾਦ ਕਰਾ ਕੇ ਖਾਲਿਸਤਾਨ ਬਣਾਵਾਂਗੇ।
ਕੇਸਰੀ ਨਿਸ਼ਾਨ ਸਾਰਿਆਂ ਦਾ ਹੈ, ਠੀਕ ਹੈ। ਜਿੱਦਣ ਇਹਨਾਂ ਨੇ ਖੰਡੇ ਵਾਲਾ ਝੰਡਾ ਕਿਸੇ ਬੰਦੇ ਨੇ ਗੁੱਸੇ 'ਚ ਆ ਕੇ ਅਣਹੋਣੀ ਹੋ ਗਈ, ਫਿਰ ਸਾਰਿਆਂ ਨੇ ਬੋਲਣਾ ਵੀ ਭਾਈ ਇਹ, ਇਹ ਸਿੱਖਾਂ ਦਾ ਚਿੰਨ੍ਹ ਸੀ, ਸਾਡਾ ਚਿੰਨ੍ਹ ਸੀ, ਇਹਦੇ ਤੇ ਦੁਰਵਰਤੋਂ ਹੋ ਗਈ, ਇਹਦੀ ਬੇਅਦਬੀ ਹੋ ਗਈ। ਪਰ ਅੱਜ ਇਹਨਾਂ ਨੂੰ ਕਿਉਂ ਨਹੀਂ ਡੱਕਦੇ?
ਧੀਆਂ ਭੈਣਾਂ ਦੀਆਂ ਇੱਜ਼ਤਾਂ ਸ਼ਰੇਆਮ ਲੁੱਟੀਆਂ ਗਈਆਂ। ਇਸੇ ਤਿਰੰਗੇ ਖੂਨੀ ਲੀਰ ਦੇ ਥੱਲੇ
ਪਰ ਮੈਂ ਇਹਨਾਂ ਨੂੰ ਵਾਰਨਿੰਗ, ਬੇਨਤੀ ਹੈ ਵੀ ਭਾਈ ਨਗਰ ਕੀਰਤਨਾਂ ਦੇ ਵਿੱਚ ਬਿਨ ਬੁਲਾਵੇ ਜਾ ਕੇ ਝੰਡੇ ਚੁੱਕ ਕੇ ਖੱਲੜ ਨਾ ਪਾਓ, ਔਰ ਤੁਸੀਂ ਜਾ ਕੇ ਜਿਹਦੇ ਨਾਲ ਤੁਹਾਡੀ ਫੋਟੋ ਵੀ ਅਲੱਗ ਏ, ਉਹ ਬੰਦਾ ਮਾਰਿਆ ਜਾਂਦਾ।
ਪੰਜਾਬ ਦੇ ਨੌਜਵਾਨਾਂ ਨੂੰ ਘਰਾਂ ਚੋਂ ਕੱਢ-ਕੱਢ ਕੇ, ਖੋਹ-ਖੋਹ ਕੇ ਮਾਰਿਆ ਗਿਆ ਅਤੇ ਪੰਜਾਬ ਨੂੰ ਇੱਕ ਸ਼ਮਸ਼ਾਨ ਘਾਟ ਬਣਾ ਦਿੱਤਾ ਗਿਆ।
ਤੁਸੀਂ ਭਾਈ ਤਗੜੇ ਬੰਦੇ ਹੋ ਸਕਦੇ ਆ, ਤੁਹਾਡੀ ਪਹੁੰਚ ਕੈਨੇਡਾ ਅਮਰੀਕਾ ਤੱਕ ਆ, ਤੁਹਾਨੂੰ ਡਾਲਰ ਆਉਂਦੇ ਆ, ਉਹਨੂੰ ਤਾਂ ਵਿਚਾਰਿਆਂ ਨੂੰ ਪੂਰੇ ਦਸ ਯੂਰੋ ਨਹੀਂ ਆਉਂਦੇ। ਇਸ ਕਰਕੇ ਇਹ ਜਿਹੜਾ ਕੰਮ ਤੁਸੀਂ ਚਲਾ ਰਹੇ ਹੋ ਦੁਕਾਨਦਾਰੀ, ਬਿਲਕੁਲ ਗਲਤ ਹੈ। ਅਸੀਂ ਇੰਡੀਅਨ ਸਿੱਖ ਕਮਿਊਨਿਟੀ ਵੱਲੋਂ ਨਿਖੇਧੀ ਕਰਦੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਟਲੀ ਦੇ ਵਿੱਚ ਇਸ ਭਾਰਤੀ ਦਹਿਸ਼ਤਗਰਦ ਹਕੂਮਤ ਤੇ ਤਿਰੰਗੇ ਦੇ ਵਫਾਦਾਰ ਨੂੰ ਨਾਮ ਤੇ ਸੁਨੇਹਾ। ਇਸ ਦਹਿਸ਼ਤਗਰਦ ਤਿਰੰਗੇ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਗਾਤਾਰ ਜਾਰੀ ਹੈ ਅਤੇ ਇਸ ਤਿਰੰਗੇ ਦੇ ਹੇਠ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਅਤੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਉਸ ਤੋਂ ਉਪਰੰਤ ਇਹ ਖੂਨੀ ਲੀਰ ਅਕਾਲ ਤਖਤ ਸਾਹਿਬ ਦੇ ਉੱਪਰ ਲਾਈ ਗਈ। ਇਸੇ ਤਿਰੰਗੇ ਦੇ ਇਸੇ ਖੂਨੀ ਤਿਰੰਗੇ ਦੇ ਹੇਠ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਸਿੱਖਾਂ ਦਾ ਜੈਨੋਸਾਈਡ ਕੀਤਾ ਗਿਆ ਅਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਸ਼ਰੇਆਮ ਲੁੱਟੀਆਂ ਗਈਆਂ। ਇਸੇ ਤਿਰੰਗੇ ਖੂਨੀ ਲੀਰ ਦੇ ਥੱਲੇ ਪੰਜਾਬ ਦੇ ਨੌਜਵਾਨਾਂ ਨੂੰ ਘਰਾਂ ਚੋਂ ਕੱਢ-ਕੱਢ ਕੇ, ਖੋਹ-ਖੋਹ ਕੇ ਮਾਰਿਆ ਗਿਆ ਅਤੇ ਪੰਜਾਬ ਨੂੰ ਇੱਕ ਸ਼ਮਸ਼ਾਨ ਘਾਟ ਬਣਾ ਦਿੱਤਾ ਗਿਆ। ਇਸੇ ਤਿਰੰਗੇ ਦੇ ਥੱਲੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਲੱਖਾਂ ਹੀ ਸਿੰਘ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ। ਇਸੇ ਖੂਨੀ ਤਿਰੰਗੇ ਦੇ ਥੱਲੇ ਕੌਮ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ। ਇਸੇ ਤਿਰੰਗੇ ਦੇ ਥੱਲੇ ਸਾਡੇ ਕਿਸਾਨਾਂ ਨੂੰ ਮਾਰਿਆ ਗਿਆ। ਅਸੀਂ ਇਸ ਕਾਤਲ ਤਿਰੰਗੇ ਦੇ ਜਿਹੜੇ ਇਟਲੀ ਦੇ ਵਿੱਚ ਵਫਾਦਾਰ ਹਨ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਤਿਰੰਗੇ ਦੀ ਹੋਂਦ ਖਤਮ ਕਰ ਦੇਣੀ ਹੈ ਅਤੇ ਖਾਲਿਸਤਾਨ ਰੈਫਰੈਂਡਮ ਦੇ ਨਾਲ ਪੰਜਾਬ ਨੂੰ ਹਿੰਦੁਸਤਾਨ ਦੇ ਕਬਜ਼ੇ ਚੋਂ ਆਜ਼ਾਦ ਕਰਾ ਕੇ ਖਾਲਿਸਤਾਨ ਬਣਾਵਾਂਗੇ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਪੰਜਾਬ ਹੱਲ ਖਾਲਿਸਤਾਨ! ਪੰਜਾਬ ਹੱਲ ਖਾਲਿਸਤਾਨ! ਕਿਸਾਨ ਹੱਲ ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਪੰਜਾਬ ਹੱਲ ਖਾਲਿਸਤਾਨ! ਪੰਜਾਬ ਹੱਲ ਖਾਲਿਸਤਾਨ! ਪੰਜਾਬ ਹੱਲ ਖਾਲਿਸਤਾਨ! ਪੰਜਾਬ ਹੱਲ ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਦਿੱਲੀ ਬਣੂਗਾ ਖਾਲਿਸਤਾਨ! ਦਿੱਲੀ ਬਣੂਗਾ ਖਾਲਿਸਤਾਨ! ਹਿਮਾਚਲ ਬਣੂਗਾ ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! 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 ਪੰਜਾਬ ਹੱਲ ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! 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 ਕਿਸਾਨ ਹੱਲ ਖਾਲਿਸਤਾਨ! ਪੰਜਾਬ ਹੱਲ ਖਾਲਿਸਤਾਨ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਦਿੱਲੀ ਬਣੂਗਾ ਖਾਲਿਸਤਾਨ! ਦਿੱਲੀ।